ਥੱਲੇ ਦੱਬ ਲਓ, ਥੱਲੇ ਦੱਬ ਲਓ।
ਫੱਟੇ 'ਚ ਨਹੀਂ ਅੜ ਰਿਹਾ, ਮਾੜਾ ਗੇੜਾ ਖਵਾ ਲਓ ਇੱਧਰ ਨੂੰ।
ਬਾਹਲਾ ਨਾ ਅੱਗੇ ਆ ਜੀ ਇਹ।
ਨਾਲ ਦੇ ਨਾਲ ਫੁੱਟੀ ਥੱਲੇ ਵਗ ਗਿਆ ਜੀ।
12 ਕੋਹ ਵਾਲੀ ਚਾਹ ਬਣਾ ਲਈ ਰੋਟੀ ਖਾਣ ਤੋਂ ਤੁਰਤ ਬਾਅਦ, ਤੇ ਵਿੱਚ ਬਾਲ ਲਏ ਛੁਹਾਰੇ। ਤੇ ਹੁਣ ਚਾਹ ਪੀਣ ਸਾਰ ਖੇਤ ਨੂੰ ਜਾਵਾਂਗੇ, ਹਰਾ ਵੱਢ ਕੇ ਲਿਆਵਾਂਗੇ ਤੇ ਗੱਗੂ ਕੇ ਵੀ ਥੋੜ੍ਹੀ ਜਿਹੀ ਡਿਊਟੀ ਆ ਕੇ ਫਿਰ ਲਾਵਾਂਗੇ। ਖੈਰ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ 4 ਮਾਘ 17 ਜਨਵਰੀ ਸਾਲ 2024 ਬੁੱਧਵਾਰ ਦਾ ਦਿਨ, ਸਮਾਂ ਸਵੇਰ ਦੇ 9:30 ਵਜੇ ਦਾ ਹੋਇਆ। ਮਨਪ੍ਰੀਤ ਕਹਿੰਦਾ ਰੋਟੀ ਖਾ ਲਾ, ਚਾਹ ਬਣਾ ਲਾ ਤੇ ਚੱਲਦੇ ਆਂ ਖੇਤ ਟਾਈਮ ਨਾਲ। ਤੇ ਆ ਕੇ ਫਿਰ ਉਹ ਹੌਦ ਜਿਹਾ ਪੱਥਰ ਵਾਲਾ ਆਪਣਾ ਉਹ ਧਰਨਾ, ਭਾਰੀ ਆ ਕੰਮ ਥੋੜ੍ਹਾ ਜਿਹਾ। ਕੱਲ੍ਹ ਫਿਰ ਰੈ ਟਾਲਤੀ ਸੀ ਧਰਦੇ ਧਰਦੇ ਉਹਨੂੰ, ਤੇ ਤਿੰਨ ਚਾਰ ਬੰਦੇ ਚਾਹੀਦੇ ਸੀ, ਇਕੱਠੇ ਕਰਦੇ ਕਰਦੇ ਫਿਰ ਸਮਾਂ ਲੱਗ ਜਾਂਦਾ। ਫਿਰ gym ਦੀ ਡਿਊਟੀ ਦਾ ਵੀ ਵੇਲਾ ਹੋ ਰਿਹਾ ਸੀਗਾ। ਖੈਰ, ਚਾਹ ਪੀ ਲਓ ਗਾਇਜ਼, ਛੁਹਾਰਿਆਂ ਵਾਲੀ। ਤੇ ਬਾਕੀ ਧੰਨਵਾਦ ਭਾਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਬੜੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋਗੇ। ਤੇ ਤਾਂ ਲਾਈਕ ਫਿਰ ਪਹਿਲੀਆਂ ਜੀ ਕਰ ਦਿਓ, ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਪੀ ਕੇ ਚਾਹ ਚੱਲਦੇ ਆ ਫਿਰ, ਜਾਂਦੇ ਹੋਏ ਰਾਹ ਕਰੀ ਦਿਖਾਉਂਦੇ ਜਾਵਾਂ ਖੇਤ ਵਾਲਾ ਨਾਲ ਮਾਹੌਲ। ਹਾਂਜੀ, ਹੈਂ? ਠੰਡ ਆ ਪੁੱਤਰ, ਉੱਤਰ ਹਵਾ ਦੇਖੀਂ ਕਿੰਨੀ ਚੱਲੀ ਜਾਂਦੀ ਆ। ਉਧਰ ਵੇਖੋ ਅਮਰੂਦ ਹੱਲੀ ਜਾਂਦੇ। ਜਦ ਤੂੰ ਛੋਟੀ ਹੁੰਦੀ ਸੀ ਉਦੋਂ ਤੂੰ ਐਂ ਕਹਿੰਦੀ ਹੁੰਦੀ ਸੀ, "ਚਾਚਾ ਅਮਰੂਦ ਬਾਏ ਕਰਦਾ ਗਾ।" ਹੈਨਾ?
ਅਮਰੂਦ ਬਾਏ ਕਰ?
ਅਮਰੂਦ, ਅਮਰੂਦ, ਅਮਰੂਦ ਦਾ ਬੂਟਾ।
ਬਾਏ ਕਿਵੇਂ ਕਰਦਾ?
ਉਹ ਹਲਦਾ ਹੁੰਦਾ ਸੀ ਜਦੋਂ।
ਤਾਂ ਦੇਖਦੀ ਆ।
ਹੈਂ? ਚਾਹ ਪੀਏਂਗੀ?
ਪੰਛੀ ਵੀ ਠੰਡ ਲੱਗੀ ਜਾਂਦੀ।
ਚਾਹ ਪੀਏਂਗੀ? ਪੰਛੀਆਂ ਨੂੰ ਤਾਂ ਨਹੀਂ ਲੱਗਦੀ, ਭੱਜੇ ਫਿਰਦੇ ਆ ਉਹ ਤਾਂ। ਨਹੀਂ ਲੱਗਦੀ ਨਹੀਂ ਹੁੰਦੀ ਫਿਰ, ਨਹੀਂ ਲੱਗਦੀ ਹੁੰਦੀ। ਖਾਓਗੇ ਬੇਟੇ, ਛੁਹਾਰਾ ਖਾਓਗੇ? ਇੱਕ ਖਾ ਲਾ।
ਨਾ।
ਇੱਕ।
ਨਾ।
ਇੱਕ।
ਆ ਦੋ ਕੜੇ ਕਿੱਥੋਂ ਲੈਂਦੇ?
ਇੱਕ ਤਾਂ ਮੈਂ ਲੈ ਕੇ ਆਇਆ ਸੀ ਜਦੋਂ ਅੰਮ੍ਰਿਤਸਰ ਸਾਹਿਬ ਗਿਆ ਸੀਗਾ।
ਹਾਂ।
ਇੱਕ ਕਿਹਨੇ ਲਿਆਂਦਾ?
ਅੰਮ੍ਰਿਤਸਰ ਨਹੀਂ। ਮਲੇਸ਼ੀਆ ਜਦੋਂ ਉਹ ਕਾਲੇ ਚਾਚੇ ਛੱਡਣ ਗਿਆ ਸੀ।
ਜਦੋਂ ਕਾਲੇ ਚਾਚੇ ਨੂੰ ਲੈਣ ਗਿਆ ਸੀਗਾ ਅੰਮ੍ਰਿਤਸਰ ਸਾਹਿਬ, ਉੱਥੇ ਗੋਲਡਨ ਟੈਂਪਲ ਮੱਥਾ ਟੇਕਣ ਗਏ ਸੀ, ਉੱਥੋਂ ਲੈ ਕੇ ਆਏ ਸੀ। ਇੱਕ ਤੇਰਾ, ਇੱਕ ਤਾਏ ਦਾ, ਦੋ ਕੜੇ ਲੈ ਕੇ ਆਏ ਸੀ।
ਆ ਕਿੱਥੋਂ ਲੈਂਦਾ?
ਇਹ ਆਪ ਦੱਸੋ।
ਦੱਸਾਂ? ਬਾਬਾ ਬਾਬੀ ਨੇ ਲਿਆ ਕੇ ਦਿੱਤਾ।
ਠੀਕ ਆ, ਜਾ।
ਚਾਚਾ, ਉਹ ਦੇਖਿਓ, ਹਰੀ ਜਿਹੀ ਲਾਈਟ ਦਿਖਦੀ।
ਓਹੋ, ਕਿੱਥੇ? ਹਾਂ, ਉੱਤਰ ਕੈਮਰੇ ਦੇ ਬਿਲਕੁਲ ਸੈਂਟਰ 'ਚ। ਉੱਤਰ ਵੀ ਗਿਆ ਮੈਨੂੰ ਉੱਧਰ ਝੁਕਾ ਕੇ, ਓਏ ਬਾਹਲਾ ਭੈੜਾਂਗਾ। ਹੌਲੀ ਚੱਲ ਬੇਟੇ। ਇਹਦਾ ਹੁਣ ਟਾਈਮ ਹੋਇਆ ਮਲੰਗ ਜੀ ਦਾ।
ਇਹ ਤਾਂ ਹੁਣ ਹੋਇਆ।
ਛੋਟਾ ਜਿਹਾ ਤਾਂ ਹੈਗਾ ਮੰਮੀ ਇਹ।
ਇਹ ਤਾਂ ਛੋਟਾ ਹੀ ਆ ਹਜੇ ਤਾਂ।
ਛੋਟਾ ਹੈਗਾ ਹਲੇ ਤਾਂ ਇਹ।
ਪਰੌਂਠੇ ਖਾਈ ਜਾਂਦਾ ਤੇਰਾ ਹਜੇ ਤਾਂ।
ਤਾਂ ਗੱਪ ਮਾਰਦਾ।
ਕਿੱਡਾ ਗਾ?
ਗੱਪ ਮਾਰਦਾ।
ਐਡਾ ਐਡਾ ਹੋ ਗਿਆ ਮੈਂ ਤਾਂ। ਵੱਡਾ ਹੋ ਗਿਆ ਭਾਈ।
ਕੱਲ ਪੱਕੀ ਇੰਨਾ ਵੱਡਾ ਹੋ ਗਿਆ ਹੋਏ, ਦੇਖੀ।
ਉਹ ਤਾਂ ਛੋਟਾ।
ਉਹ ਮੇਰੇ ਜਿੱਡਾ ਹੋ ਗਿਆ, ਥੋੜਾ ਜਿਹਾ ਛੋਟਾ ਰਹਿ ਗਿਆ ਹਨਾ।
ਗੱਪ ਨਾ ਮਾਰਿਆ ਕਰੋ ਕਹਿੰਦੇ ਭਾਈ।
2 ਦਿਨਾਂ ਨੂੰ ਹੋਰ ਵੱਡਾ ਹੋ ਜਾਏਗਾ। ਰੱਜ ਕੇ ਖਾਇਆ ਕਰ।
ਵੱਡਾ ਪਰੌਂਠਾ ਦੇਖੀ।
ਹੈਂ?
ਵੱਡਾ।
ਵੱਡਾ ਪਰੌਂਠਾ।
ਬਾਹਲਾ ਵਧੀਆ ਦੇਸੀ ਘਿਓ ਦਾ ਬੇਬੇ ਜੀ ਨੇ ਪਕਾਇਆ ਕਹਿੰਦੇ।
ਠੀਕ ਹੈ। ਸਤਿ ਸ੍ਰੀ ਅਕਾਲ ਬੁਲਾ ਸ਼ਹੀਦ ਨੇ ਸਾਰਿਆਂ ਨੂੰ, ਫਿਰ ਹੋਰ ਵੱਡਾ ਹੋ ਜਾਏਗਾ।
ਸਤਿ ਸ੍ਰੀ ਅਕਾਲ ਬੁਲਾ ਦੇ, ਫਿਰ ਵੱਡਾ ਹੋ ਜਾਏਗਾ। ਇੱਧਰ ਬੁਲਾ ਦੇ, ਬੁਲਾ ਦੇ।
ਠੀਕ ਆ।
ਇੰਨੀ ਭੈੜੀ ਸਤਿ ਸ੍ਰੀ ਅਕਾਲ। ਮੰਮੀ, ਕੋਈ ਲੋਈ ਦਿਓ। ਉਦੋਂ ਮੈਂ ਭੁੱਲ ਗਿਆ, ਮੈਂ ਪੱਲੀ ਦੀ ਬੁੱਕਲ ਮਾਰ ਕੇ ਬੈਠਾ ਉਦੋਂ ਖੇਤ ਜਾਣ ਲੱਗਿਆ।
ਦਿੰਦੀ ਆ, ਚੱਲ ਆਹ ਖਾ ਰੋਟੀ
ਚਾਚਾ।
ਹਾਂਜੀ।
ਤੋਂ ਥੱਲੇ ਲਾ, ਥੱਲੇ ਲਾ ਪੁੱਤ।
ਗੁੱਗੂ ਕਿਹੜਾ ਦਿਆ?
ਤੜਕੀ ਗੱਗੂ ਕੇ ਠੰਡ ਪਤਾ ਕਿਤਨੀ ਹੈ।
ਰੋਟੀ ਪਕਾ ਲੈ ਤੇ ਮੁੰਡੇ ਨੂੰ।
ਆਹਾ ਲਾ ਲਾ।
ਆਹੋ।
ਛੋਟੇ ਪਰ ਕੀ ਆ?
ਰੋਟੀ ਵਰਕੀ ਆ। ਬਿੱਲਾ ਕਿੱਧਰ ਗਿਆ ਮੰਮੀ?
ਆ ਬੈਠਾ ਬਿੱਲਾ ਇੱਧਰ।
ਉਹ ਹਾਂ ਵੀ ਭੋਲੂ ਚੁੱਲ੍ਹੇ ਨਾਲ ਲੱਗਿਆ ਬੈਠਾ ਜਮੀ।
ਇਹ ਤਾਂ ਹਾਂ।
ਕਹਿੰਦਾ ਮੈਂ ਮਿੱਟੀ ਲਾ ਤੜਦੇ ਆ, ਉਹ ਬਾਹਰ ਕੇ ਦੀ ਗੱਲ ਹੋਈ। ਪੈਸੇ ਲਿਆਓ ਮੈਂ ਲੋਈ।
ਲੈ ਫੜ ਲੋਈ ਲਿਆ।
ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।
ਰੋਟੀ ਲੈ ਲਾ। ਵੱਡੀ ਪਾਈ ਆ ਲੋਈ। ਬਾਦਲ ਵਿਆਹ ਵੇਲੇ ਦੀ ਉਹ ਲੋਈ।
ਵਧੀਆ ਬੁੱਕਲ ਮਾਰ ਕੇ ਬਹਿ ਜਾਂਗੇ।
ਹੋਰ।
ਹੈਲੋ, ਚਲੋ ਮਾਈ, ਤੁਹਾਡੀ ਸਤਿ ਸ੍ਰੀ ਅਕਾਲ ਰਹਿ ਗਈ।
ਸਤਿ ਸ੍ਰੀ ਅਕਾਲ ਭਾਈ, ਜਿਉਂਦੇ ਰਹੋ, ਵਸਦੇ ਰਹੋ, ਬਾਹਲਾ ਪਾਲਾ ਲੁੱਕ ਕੇ ਰਹੋ, ਰਜਾਈਆਂ 'ਚ ਬੈਠ ਕੇ ਰਹੋ, ਤੰਦਰੁਸਤੀ ਦੇਵੇ ਪਰਮਾਤਮਾ।
ਕੰਮ ਨਾ ਕਰਨਾ ਤੇ ਹੁਣ ਆਪ ਦੇ ਪੁੱਤਾਂ ਦਾ ਤੜਕੀ,
ਕੰਮ ਵੀ ਕਰ, ਕੰਮ ਵੀ ਕਰ, ਰਜਾਈ 'ਚ ਉੱਠ ਕੇ ਗਿਆ ਹੁਣ ਵੀ।
ਆਪਦੇ ਪੁੱਤਾਂ ਦਾ ਤੜਕੀ ਕੋਰੇ 'ਚ ਭਿੱਜੀ ਜਾਂਦੇ ਹੋਗੇ।
ਉਹ ਕੋਰੇ 'ਚ ਫਿਰ ਮੱਝਾਂ ਮੰਗਦੇ ਰਹਾ ਨਾ।
3 ਡਿਗਰੀ ਦੀ ਠੰਡ ਪਈ ਤੇ ਪੂਰਾ ਨਜ਼ਾਰੇਦਾਰ ਮਾਹੌਲ ਆ।
ਹਾਏ ਹਾਏ।
ਚੰਗਾ ਤਾਂ ਹੱਥ ਮਲਾਈ ਰਸ਼ੀਦ ਨੇ।
ਹੱਥ ਮਿਲਾ ਲਾ ਜਰਾ, ਹੱਥ ਮਿਲਾ ਲਾ ਜਾਣਾ।
ਠੀਕ ਹੈ। ਤੇ ਹਾਂ, ਕਦੇ ਗਾਂਹ ਕਰ ਲੈਂਦਾ ਟਰੈਕਟਰ, ਕਹਿੰਦਾ ਕਦੇ ਪਛਾਂ ਕਰ ਲੈਂਦਾ। ਮਨਪ੍ਰੀਤ ਨੇ ਉਹ ਕੱਲ ਬਾਹਰ ਕੇ ਉੱਥੇ ਮਿੱਟੀ ਸਿੱਟੀ ਸੀਗੀ ਥੋੜੀ ਜਿਹੀ, ਤੇ ਉਹ ਕਹਿੰਦਾ ਮੈਂ ਉੱਥੇ ਲਾ ਤੜਦੇ ਆ ਤੇ ਤੂੰ ਟਰੈਕਟਰ ਰੇੜੀ ਅੱਗੇ ਲੈ ਆ। ਚੱਲ ਬਈ ਰਿੜ ਗਏ। ਧੱਕੜ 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 ਘੋੜਿਆ, ਗੁਲਾਬੀ ਫੁੱਲ ਤੋੜਿਆ। ਉਹ ਬਸ ਬਹੁਤ ਆ।
ਹੋ ਬੜੇ। ਚੱਲ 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 ਚੱਲ। ਆਹ ਚੱਲ ਜੂ ਇਹਨੂੰ ਪਾਟੀ ਨੂੰ ਕੀ ਹੁੰਦਾ, ਭਰੀ ਬੰਨਣੀ ਆ ਆਪਾਂ ਤਾਂ ਯਾਰ। ਚੱਲ ਚੰਗਾ ਤਾਜ। ਨਹੀਂ, ਤੂੰ ਨਹੀਂ ਜਾਣਾ। ਟਾਟਾ। ਉਹ ਇੱਕ ਥਾਪੀ ਮਾਰ ਦੇ, ਥਾਪੀ ਇੱਕ ਇੱਥੇ। ਹਾਂ ਵੀ।
ਕਦੇ ਵੱਡਾ ਕਦੇ ਬਿੱਲੋ ਮੂਡ ਬੰਦ ਹੁੰਨੇ ਆ ਨੀ, ਕਦੇ ਐਸ਼ ਫਲ ਬਿੱਲੋ ਕਦੇ ਤੰਗ ਹੁੰਨੇ ਆ ਨੀ, ਕਦੇ ਬੱਸ ਕਦੇ ਕਾਰ, ਸਦਾ ਖੁਸ਼ ਰਹਿੰਦੇ ਯਾਰ, ਕਿਤੇ ਟਾਵੀਂ ਸਿਚੁਏਸ਼ਨ ਚ ਤੰਗ ਹੁੰਨੇ ਆ। ਡੰਗ ਸਰੀ ਜਾਂਦਾ ਜੱਟ ਸ਼ੁਕਰ ਮਨਾਏ, ਸ਼ੁਕਰ ਮਨਾਏ, ਕਦੇ ਦੁੱਗਣਾ ਨਾ ਚਾਹੇ। ਜਿੰਨਾ ਦਿੱਤਾ ਮਾਲਕ ਨੇ ਸੈਟਿਸਫਾਈ, ਜਿੰਨਾ ਦਿੱਤਾ ਮਾਲਕ ਨੇ।
ਓ ਬੱਲੇ। ਤੇ ਪਹੁੰਚ ਗਏ ਟਾਈਮ ਦੇ ਨਾਲ ਹੀ ਚੋਬਰ ਕਹਿੰਦੇ ਖੇਤ। ਤੇ ਰਾਹ 'ਚ ਆਉਂਦੇ ਸਾਨੂੰ ਕੋਈ ਵੀ ਜੀ ਜਾਨਵਰ ਨਹੀਂ ਟੱਕਰਿਆ, ਇੱਕ ਨਹਿਰ ਤੇ ਡੌਗੀ ਤੋਂ ਬਿਨਾਂ, ਕਿਉਂਕਿ ਅਸੀਂ ਸਵੇਰੇ ਹੀ ਆ ਗਏ, ਮਤਲਬ ਤੜਕੇ ਰੋਟੀ ਖਾਣ ਸਾਰ ਚਾਹ ਪੀਤੀ ਤੇ ਮਗਰ ਹੀ ਆਪਦੀ ਗੱਡੀ ਸਟਾਰਟ ਕਰੀ ਤੇ ਆ ਗਏ। ਤੇ ਫਿਰ ਜੇ ਘੋਲ ਜਿਹੀ ਕਰੀ ਜਾਂਦੇ ਆ ਵੀ ਧੁੰਦ ਉਤਰੀ ਤੋਂ ਚੱਲਾਂਗੇ, ਤੇ ਉਦੋਂ ਫਿਰ ਕੰਮ ਲੇਟ ਹੀ ਲੇਟ ਹੋਈ ਜਾਂਦਾ ਗਾ, ਤੇ ਨਾਲੇ ਸਾਰੇ ਕੰਮਾਂ ਨੂੰ ਲੇਟ ਹੁੰਦੇ ਆ। ਤੇ ਹੁਣ ਬੰਦਾ ਰਜਾਈ ਦਾ ਮੋਹ ਛੱਡ ਕੇ ਜੇ ਟਾਈਮ ਨਾਲ ਆਪਦਾ ਕੰਮ ਨਿਬੇੜ ਲਏ, ਉਸ ਤੋਂ ਬਾਅਦ ਦੁਪਹਿਰ 'ਚ ਭਾਵੇਂ ਫੇਰ ਰਜਾਈ 'ਚ ਘੁਸੜ ਜੇ, ਤੇ ਉਹ ਵੱਡੀ ਸਕੂਨ ਵਾਲੀ ਗੱਲ ਹੁੰਦੀ ਹੈਗੀ। ਤੇ ਮਤਲਬ ਥੋੜ੍ਹਾ ਜਿਹਾ ਦਿਮਾਗ ਲਾ ਕੇ ਥੋੜ੍ਹਾ ਜਿਹਾ ਹੌਸਲਾ ਕਰ ਲੇ, ਰੱਬ ਤੋਂ ਮੰਗ ਲੇ ਹੌਸਲਾ ਥੋੜ੍ਹਾ ਜਿਹਾ, ਤਾਂ ਫਿਰ ਲੋਟ ਰਹਿੰਦਾ ਕੰਮ। ਤੇ ਹੁਣ ਵੇਲੇ ਸਿਰ ਆਪਦੇ ਵੱਢ ਕੇ ਚਾਰ ਪੰਡਾਂ ਹਰੇ ਦੀਆਂ ਘਰੇ ਜਾਂਦੇ ਰਵਾਂਗੇ ਤੇ ਜਾ ਕੇ ਪੱਥਰ ਵਾਲਾ ਹੌਦ ਜਿਹਾ ਉਹ ਧਰਨਾ, ਥੋੜ੍ਹਾ ਜਿਹਾ ਉੱਚਾ ਬਣਾਇਆ ਥੋੜ੍ਹਾ ਜਿਹਾ, ਤੇ ਡਰ ਜੇ ਵਾਲਾ ਕੰਮ ਹੈਗਾ ਉਹ ਵੀ, ਤੇ ਉਹ ਕਰਦੇ ਆ ਜਾ ਕੇ। ਪਹਿਲਾਂ ਹੁਣ ਲਾ ਲਈਏ ਡਿਊਟੀ ਹਰੇ ਤੇ।
ਤੂੰ ਕਿੱਧਰ ਡਿੱਗੀ ਜਾਂਦਾ ਭਾਈ ਸਾਹਿਬ? ਆਹ ਯੰਤਰ ਬਾਈ ਬਹੁਤ ਘੱਟ ਵਰਤਿਆ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਦੱਸਿਆ ਜੀ। ਇਹ ਆਪਣੇ ਬਲੌਗਿੰਗ ਸ਼ੁਰੂ ਕਰਨ ਤੋਂ ਪਹਿਲਾਂ ਹੀ ਲੈ ਜਾਂਦਾ ਸੀ ਟਰੰਕ ਚੋਂ, ਥੋੜੇ ਦਿਨ ਪਹਿਲਾਂ ਇੱਕ ਦਿਨ ਸਹਿਜ ਨੇ ਕਢਾਇਆ ਸੀਗਾ। ਹਾਂ ਬਈ ਨੌਜਵਾਨ, ਬਾਥੂ ਕੀ ਕਹਿੰਦਾ?
ਸਪਰੇਅ ਕਰਨੀ ਆ।
ਸਪਰੇਅ ਕਰਨੀ ਆ। ਸੂਰਜ ਮੂੰਹ ਦਿਖਾ ਕੇ ਉੱਡ ਜਾਂਦਾ ਤੇ ਧੁੱਪ ਦੀ ਉਡੀਕ ਕਰ ਰਹੇ ਆ। ਤੇ ਬਾਥੂ ਵਾਲੀ ਬਈ ਅਸੀਂ ਕਰੀ ਨਹੀਂ। ਤੇ ਕਿਹਨੇ ਕਿਹਨੇ ਕਣਕ ਤੇ ਸਪਰੇਅ ਵਾਲਾ ਕੰਮ ਨਿਬੇੜਤਾ ਤੇ ਉਹ ਲਾਜ਼ਮੀ ਦੱਸਿਓ ਕਮੈਂਟ ਕਰਕੇ। ਯਾਰ ਪਹਿਲਾਂ ਅੱਜ ਜਾਦੂ ਟੋਣਾ ਕਰ ਲਈਏ, ਫਿਰ ਆਪਦਾ ਕੰਮ ਸ਼ੁਰੂ ਕਰ ਦਿਆਂਗੇ।
ਇੱਧਰੋਂ ਵੱਢ ਲਾਂਗੇ।
ਆ ਗਿਆ ਨਜ਼ਾਰਾ ਤੜਕੇ ਤੜਕੇ ਕੱਚਾ ਕੱਚਾ ਹਰਾ ਕਚਰ ਕਚਰ ਲਾ ਕੇ ਤੇ ਚਾਰ ਪੰਡਾਂ ਆਪਣੀਆਂ ਭਰ ਲੀਆਂ। ਤੇ ਮੁੰਡਾ ਠੁਰ ਠੁਰ ਕਰਦਾ ਆਉਂਦਾ ਸੀ। ਹੁਣ ਕਿਵੇਂ ਲੱਗਦਾ?
ਠੀਕ ਆ ਬਸ।
ਐਂ ਲੱਗਦਾ ਠੰਡੇ ਪਾਣੀ 'ਚ ਨਹਾ ਲਈਏ।
ਹੱਥ ਮਾਰਦੇ ਇਕੱਲੇ ਬਸ।
ਕੱਲੇ ਹੱਥ ਠਾਰਦੇ ਆ ਚੋਬਰ ਕਹਿੰਦਾ ਊਂ ਪਸੀਨਾ ਆਈ ਜਾਂਦਾ। ਤੇ ਉਹ ਪੱਲੀਆਂ ਗੱਗੂ ਦੇ ਨੇ, ਗੱਗੂ ਦਾ ਹਰਾ ਉੱਥੇ ਪਰਲੇ ਪਾਸੇ ਆ, ਬਸ ਉਹ ਲਾ ਲਈਏ ਫਿਰ ਬਣਾ ਦਾਂਗੇ। हमारे बूटों का हाल कुछ ऐसा हो गया मानो हमारे पास बहुत सारा पैसा हो गया। ਵਾਹ ਵਾਹ ਵਾਹ, ਕਿਆ ਸ਼ੇਰੀ ਕਰੀ ਆ ਮੁੰਡੇ ਨੇ। ਤੇ ਵੈਸੇ gym ਤੋਂ ਆਇਆ ਸੀ, ਠੰਡ ਸੀ, ਬੂਟ ਲਾਉਣ ਨੂੰ ਜੀ ਨਹੀਂ ਕਰਿਆ। ਵੈਸੇ ਵੀ ਧੋਣ ਵਾਲੇ ਸੀਗੇ ਇਹ, ਤਾਂ ਕਰਕੇ ਐਂ ਪਾ ਕੇ ਆ ਗਿਆ। ਮੈਂ ਕਿਹਾ ਚੱਲ ਹਾਂ ਦੇਖੀ ਜਾਊਗੀ ਜੋ ਹੋਊਗਾ। ਸੋ ਸਾਡਾ ਹੈ ਦੇਸ ਮਾਲਵਾ। ਤੇ ਕੁਝ ਦਿਨ ਪਹਿਲਾਂ ਇੱਕ ਬਾਈ ਪੁੱਛਦਾ ਸੀ ਬਾਈ ਕਣਕਾਂ ਨੂੰ ਪਾਣੀ ਕਿੰਨੇ ਲਾਤੇ, ਤੇ ਆਪਾਂ ਬਈ ਕਣਕ ਨੂੰ ਦੋ ਪਾਣੀ ਲਾਤੇ ਤੇ ਇੱਕ ਅੱਧਾ ਖੇਤ ਹਲੇ ਇੱਕ ਪਾਣੀ 'ਚ ਹੀ ਹੈਗਾ। ਤੇ ਤੋਟਾਂ ਨੇ ਬਰਸ਼ੇ ਦੀਆਂ ਨੋਕਾਂ ਨੇ।
ਲਾ ਦਈਏ ਪਾਸੇ ਨੀ। ਤੇ ਹੈਪੀ ਨੌਜਵਾਨ ਵੀ ਆਪਣਾ ਵੱਢ ਕੇ ਧਰ ਗਿਆ ਸੀ ਹਰਾ ਇੱਥੇ ਪੁਲੀ ਤੇ। ਖੇਤ ਫਿਰ ਜਿਵੇਂ ਥੋੜਾ ਜਿਹਾ ਦੂਰ ਪੈਂਦਾ ਤੇ ਤਾਂ ਕਰਕੇ ਰੋਜ਼ ਆਉਣਾ ਕੰਮ ਥੋੜਾ ਜਿਹਾ ਔਖਾ ਹੁੰਦਾਗਾ। ਤੇ 2 ਦਿਨਾਂ ਦਾ ਹਰਾ ਵੱਢ ਲੈਂਦੇ ਹੁੰਦੇ ਆ ਅਸੀਂ। ਤੇ ਨਾਲੇ ਅੱਜ ਹੈਪੀ ਦਾ ਹਰਾ ਵੀ ਆਪਣੇ ਨਾਲ ਧਰ ਕੇ ਇੱਥੇ ਗੱਡੀ ਜਮਾਂ ਐਨ ਫੁੱਲ ਕਰ ਦਿਆਂਗੇ। ਟਿੰਗ ਡਿੰਗ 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 ਡਿੰਗ। ਸਾਡਾ ਹੈ ਦੇਸ ਮਾਲਵਾ। ਹਲੋ ਡਰਾਈਵਰ, ਬ੍ਰੇਕ ਨਿਕਾਲੋ। ਦੇਖ ਦੇਖ ਦੇਖ, ਬਰਮੇ ਤੋਂ ਕਿਵੇਂ ਡਿੱਗਿਆ ਸੀ ਉਦੋਂ? ਬਰਮੇ ਤੋਂ ਕਿਵੇਂ ਡਿੱਗਿਆ ਸੀ ਉਦੋਂ? ਬਰਮੇ ਤੋਂ ਕਿਵੇਂ ਡਿੱਗਿਆ ਸੀਗਾ? ਟਿਕ ਜਾ। ਤੇ ਇਧਰ ਭਾਈ ਮਨਪ੍ਰੀਤ ਇੱਕ ਕੋਸ਼ਿਸ਼ ਕਰਦਾ, ਕਹਿੰਦਾ ਕੁੱਤੇ ਨੂੰ ਭਾਈ ਸਹਿਜ ਕੇ ਡੌਗੀ ਨੂੰ ਵਾਕਰ ਬਣਾ ਕੇ ਦਿੰਨਾ, ਕਹਿੰਦਾ ਉਹਦੇ 'ਚ ਤੁਰ ਲਿਆ ਕਰੂਗਾ। ਤੇ ਉਹਦਾ ਲੱਕ ਜਿਹਾ ਮਰ ਗਿਆ ਸੀ ਐਕਸੀਡੈਂਟ 'ਚ, ਤੇ ਪਿਛਲੀ ਲੱਤਾਂ ਤੋਂ ਚੱਲਿਆ ਨਹੀਂ ਜਾਂਦਾਗਾ। ਤੇ ਨੀਰਾ ਚਾਰਾ ਆਪਾਂ ਵੇਲੇ ਸਿਰ ਹੀ ਪਾਤਾ ਤੇ ਦਵਾ ਦਵਾ ਲੱਗੀਆਂ ਪਈਆਂ ਖਾਣ। ਤੇ ਹੁਣ ਇੱਕ ਗੇੜਾ ਗੱਗੂ ਕੇ ਘਰੇ ਜਾ ਕੇ ਆਉਣਾ। ਉਹ ਦੇਖ ਫਿਰ ਉਹੀ ਕੰਮ ਯਾਰ ਤੇਰੇ।
ਕੁੱਟ ਭਾਲਦਾ ਨਾ।
ਗੱਗੂ ਕੇ ਚੱਲ ਕੇ ਆਉਣੇ ਇੱਕ ਗੇੜਾ ਤੇ ਦੇਖਦੇ ਹਾਂ, ਜੇ ਉਹ ਵਿਹਲੇ ਹੋਏ ਤੇ ਨਾਲ ਆਪਣੇ ਨਾਲ ਹੌਦ ਰਖਾ ਜਾਣਗੇ ਉੱਥੇ। ਪਾਣੀ ਵਾਲਾ ਹੌਦ ਰੱਖਣਾ, ਮੈਂ ਸੱਦ ਕੇ ਲਿਆਉਣਾ ਉਹ ਪਾਣੀ ਵਾਲਾ, ਉਹਨੂੰ ਗੱਗੂ ਨੂੰ ਸੱਦ ਕੇ ਲਿਆਉਣਾ ਮੈਂ।
ਮੈਂ ਵੀ ਆਉਂ।
ਨਹੀਂ, ਮੈਂ ਤਾਂ ਸੱਦਣ ਜਾਂਦਾ ਉਹਨੂੰ। ਉਹ ਪਾਣੀ ਵਾਲੀ ਟੈਂਕੀ ਰੱਖਾਂਗੇ ਆਪਾਂ ਤਾਂ ਥੜੇ ਜਿਹੇ ਤੇ ਰੱਖਣੀ ਆ, ਉਹ ਉੱਥੇ ਉੱਚਾ ਥਾਂ ਬਣਾਇਆ ਹੋਇਆ ਪਰ ਹਾਂ। ਗਵਾਂਡੀਓ ਜਾਗਦੇ ਕੇ ਸੁੱਤੇ। ਓਏ ਪੌੜੀ ਨਹੀਂ ਹੈਗੀ। ਹੋ ਮਿੱਤਰਿਆ, ਕੀ ਹਾਲ ਆ? ਗੱਗੂ, ਪੌੜੀ ਲਿਆਈ ਯਾਰ। ਪਤਾ ਨਹੀਂ ਕਿੱਧਰ ਭੱਗ ਗਏ ਸਾਰੇ ਕੁਛ ਕੁ ਦਿਨ। ਫਿਰ ਹੌਦ ਰਖਾਉਣਾ ਜਾਂ ਤੂੰ ਆ ਜਾ ਪਾਣੀ ਵਾਲਾ।
ਉਹ ਤਾਂ ਮਿਸਤਰੀ ਲਿਪਦਾ, ਤੂੰ ਤਾਂ ਨਹੀਂ ਲਿਪਦਾ। ਗੱਪ ਮਾਰਦਾ, ਮੈਂ ਆ ਕੇ ਦੇਖਦਾ ਇੱਥੇ। ਆ ਗਿਆ ਕੋਈ ਨਾ। ਤਾਂ ਤੋਂ ਛਾਲ ਮਾਰੀ ਸਿੱਧਾ ਥੱਲੇ, ਤੇ ਥੱਲੇ ਤੋਂ ਭਾਈ ਸਾਹਿਬ ਸ਼੍ਰੀ ਗੱਗੂ ਹੋਰਾਂ ਕੋਲੇ। ਤੇ ਬਾਈ ਇੱਕ ਪੁੱਛਦਾ ਸੀਗਾ ਕਿ ਬਾਈ ਆਸ਼ਾ ਟਰੈਕਟਰ ਕਿੱਥੇ ਲਾਤਾ, ਪਹਿਲਾਂ ਵੀ ਕਈ ਵਾਰੀ ਦਿਖਾਤਾ ਸੀਗਾ ਬਾਈ। ਤੇ ਆਸ਼ੇ ਹੋਰੇ ਆ ਲਾਈ ਖੜੇ ਆ ਢੱਕ ਮਾਰ ਕੇ ਇੱਥੇ ਹੀ ਪੱਕੇ, ਤੇ ਢੋਲ ਥੱਲੇ ਇੱਟਾਂ ਲਾਤੀਆਂ, ਢੋਲ ਭਰ ਲੈਂਦੇ ਆ, ਤਰਾਈ ਹਾਂ ਕਰ ਲੈਂਦੇ ਆ। ਅਗਲੇ ਟਾਇਰ 'ਚੋਂ ਹਵਾ ਘਟ ਗਈ ਥੋੜੀ ਜੀ। ਤੇ ਫਰਿੱਜ ਹੋਰੇ ਵੀ ਖੂੰਜੇ ਲਾਏ ਪਿਆ, ਕਹਿੰਦੇ ਠੰਡ ਵਾਲੀ ਆ, ਦੁੱਧ ਤਾਂ ਉਹੀ ਜੰਮਣ ਨੂੰ ਤਿਆਰ ਹੋ ਰਿਹਾ ਹੈਗਾ। ਉਹ ਬੋਲੇ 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 ਰੜਕਾਂ ਹੀ ਕੱਢਦੀਆਂ। ਹਾਂ, ਕਿੱਥੇ ਆ? ਕੋਈ ਦਿਖਦਾ ਹੈ ਹੀ ਨਹੀਂ। ਕਿਹੜਾ ਸੀਮੈਂਟ ਰਲਾਈ ਜਾਂਦਾ ਓਏ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਗੋਰੀ, ਸਤਿ ਸ੍ਰੀ ਅਕਾਲ ਬਾਈ ਮਿਸਤਰੀ ਜੀ।
ਆਇਆ ਨਹੀਂ, ਕੀ ਗੱਲ, ਦੋ ਦਿਨ?
ਨਾ ਬੰਦਾ ਗੱਪੀ ਹੋਵੇ ਤਾਂ ਹੈ ਹੀ ਹੋਵੇ। ਮੈਂ ਸਪੈਸ਼ਲ ਉਹ ਉੱਥੋਂ ਛਾਲ ਮਾਰ ਕੇ ਆਇਆ ਇਹ ਇਸੇ ਕਰਕੇ।
ਭਾਈ ਗੱਗੂ ਤਾਂ ਬੋਲੋ ਹੀ ਨਾ, ਮੈਨੂੰ ਵੀ ਹਟਾਤਾ ਬੋਲੋ ਇਹਨਾਂ ਨੇ ਤਾਂ।
ਮੈਂ ਲਾ ਲਿਆ ਹਿਸਾਬ, ਮੈਂ ਕਿਹਾ ਚੁੱਪ ਕਰਕੇ ਇਹਨੇ ਛੈਂ ਬਣ ਕੇ ਹੌਦ ਦੇ ਨਾਂ ਤੇ। ਉਹ ਹੋਰ ਬਾਈ ਮਿਸਤਰ ਕਾ ਕੀ ਹਾਲ ਆ?
ਆਏ ਦੋ ਤਿੰਨ ਦਿਨ ਹੋਏ, ਆਏ ਨਹੀਂ ਤੂੰ।
ਓਏ ਕੱਲ ਯਾਰ ਮੈਂ ਪੈ ਗਿਆ ਯਾਰ, ਨੀਂਦ ਜੀ ਆ ਗਈ।
ਕਾਹ ਦਿਨ ਹੋ ਗਏ ਆਇਆ ਨਹੀਂ। ਹੱਥ ਬਾਹਰ ਠੰਡੇ ਕਰ ਰੱਖੇ ਨੇ।
ਉਹ ਨੀਰਾ ਚਾਰਾ ਪਾ ਕੇ ਆਏ ਯਾਰ, ਖੇਤ ਗਏ ਸੀ ਪਹਿਲਾਂ ਹਰਾ ਲੈਣਾ।
ਅੱਛਾ।
ਹਾਂ, ਹੋਰ ਮਿਸਤਰੀ ਲੋਟ ਆ ਕੰਮ? ਕਾੜਦੀਆਂ ਰੜਕਾਂ।
ਕੱਲ੍ਹ ਆਏ ਸੀ।
ਕੌਣ?
ਉਹ ਸੁੱਖਾ ਕਿਹੜਾ ਲੱਗਦਾ?
ਲੱਖਾ ਕਿੱਥੇ ਆਇਆ ਸੀ? ਬੱਲੇ ਬੱਲੇ, ਤੇ ਲਾ ਰੱਖਿਆ ਨੌਜਵਾਨਾਂ ਨੇ ਝੁੱਟੀ ਤੇ ਐਨ ਧੂਆਂ ਧੂਰ ਕਰ ਰੱਖਿਆ ਕੰਮ। ਤੇ ਲਪਾਈ ਦਾ ਕੰਮ ਜਮਾ ਟੌਪ ਤੇ ਚੱਲੀ ਜਾਂਦਾ। ਗੱਗੂ ਇੱਥੇ ਸੀਮੈਂਟ ਰਲਾਈ ਜਾਂਦਾ। ਹੱਸਦੇ ਕੀ ਹੋਗੇ? ਮੈਂ ਲੱਗ ਗਿਆ ਸੀ ਪਤਾ ਉਹਦੀ ਜਿਹੜੇ ਕੁਸਕਦੇ ਨਹੀਂ ਗੇ, ਮੈਂ ਇਹ ਤਾਂ ਬੈਠੇ ਆ ਕਿਸੇ ਬਸ ਖੂੰਜੇ 'ਚ।
ਆ ਵੀ ਬਾਈ।
ਚਾਹ ਬਸ ਪੀਓ ਤੁਸੀਂ, ਮੈਂ ਨਹੀਂ ਪੀਂਦਾ ਯਾਰ ਹਲੇ। ਹਾਂ, ਹੋਰ ਗੋਰੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਤੰਗ ਤਾਂ ਨਹੀਂ ਕਰਦਾ ਤੈਨੂੰ ਗੱਗੂ?
ਨਾ, ਤੰਗ ਤਾਂ ਕਾਹਨੂੰ ਕਰਦਾ।
ਰਾਤ ਆਇਆ ਮੇਰੇ ਕੋਲੇ, ਮੋਟਰਸਾਈਕਲ ਤੇ ਪੈਟਰੋਲ ਪਵਾ ਕੇ ਲਿਆਉਣਾ ਕਹਿੰਦਾ। ਮੈਂ ਕਿਹਾ ਕੀ ਕਰੇਂਗਾ ਤੜਕੇ? ਕਹਿੰਦਾ ਬਠਿੰਡੇ ਜਾਣਾਗਾ ਡੈਡੀ ਦੀ ਦਵਾਈ ਲੈਣ। ਜਾਈਂ, ਮੈਂ ਕਿਹਾ ਮੋਟਰਸਾਈਕਲ ਤੇ ਸੰਦਿਆ ਸੰਦਿਆ ਤੁਰੀਂ ਤੂੰ, ਮੈਂ ਕਿਹਾ ਫਿਰ ਬਾਅਦ ਚ ਤਾਂ ਠੰਡ ਹੋ ਜਾਂਦੀ।
ਹਾਂ।
ਗੱਲਾਂ ਮਾਰਦਾ ਗਾ। ਕੁਲਫੀ ਜੰਮ ਜੂਗੀ। ਮਿਸਤਰੀ ਦੀ ਰੀਸ ਕਰਦਾ ਕਿ ਨਹੀਂ ਮਿਸਤਰੀ?
ਅਸੀਂ ਸਾਡੀ ਥੋੜੀ ਕੁਲਫੀ ਚੱਲਦੀ ਸੀ, ਬੰਦੇ ਬਾਹਰ ਤਗੜੇ ਆ।
ਚੱਲ ਪੀ ਲਓ ਚਾਹ ਯਾਰ। ਮਿਸਤਰੀ ਕਾ ਹੌਦ ਦਾ ਪੰਗਾ ਤਾਂ ਦਵਾਇਆ, ਦਾ ਉੱਚਾ ਥੜਾ ਬਣਾ ਕੇ ਹੁਣ ਧਰਾ ਕੇ ਆ ਭਰਾਵਾ।
ਤੁਸੀਂ, ਮੈਂ ਆਖਿਆ ਬਾਈ ਯਾਰ ਉਹ ਤਾਂ ਤੁਸੀਂ ਇੰਨਾ ਉੱਚਾ।
ਨਾ ਬਈ ਯਾਰ, ਉੱਚਾ ਹੀ ਉੱਚਾ ਕਰੀ ਉਹ ਤਾਂ ਬਾਈ। ਗੋਰੀ ਕਹਿੰਦਾ ਉੱਚਾ ਹੀ ਚੰਗਾ ਮਾੜਾ।
ਇਹ ਨਹੀਂ, ਨਹੀਂ ਬਾਈ, ਇਹ ਕਹਿੰਦਾ ਕਿ ਬਾਅਦ ਚ ਲੱਗਣੀ ਚਾਹੀਦੀ ਨਹੀਂ, ਮੈਂ ਚੰਗਾ ਬਾਈ ਮੈਂ ਉੱਚਾ ਕਰ ਦੇਣਾ ਫਿਰ।
ਉੱਚਾ ਹੀ ਚੰਗਾ ਕਹਿੰਦਾ ਮਾੜਾ ਜਿਹਾ ਉਹਦਾ।
ਅੰਕਲ ਆ ਗਿਆ, ਅੰਕਲ ਕਹਿੰਦਾ ਉੱਚਾ ਕਰ।
ਬਾਲਟੀਆਂ ਤਾਂ ਦੋ ਲੱਗ ਜਾਣਗੀਆਂ, ਚਵਾਰਾ ਵੀ ਪੈ ਜੂ ਉੱਤੇ।
ਮਿਸਤਰੀ ਦਾ ਓਵਰ ਸੈੱਟ ਆ, ਤੁਸੀਂ ਤਾਂ ਨਹੀਂ ਸੀਗੇ।
ਧਰਾ ਕੇ ਆਓ ਯਾਰ, ਮਿਸਤਰੀ ਦੇ ਹਿਸਾਬ ਨਾਲ ਧਰਾ ਦੂਗਾ, ਹਿਸਾਬ ਹੁੰਦਾ ਨਾ, ਭਾਰੀ ਆ ਪੱਥਰ ਵਾਲਾ ਉਹਦਾ।
ਓਵਰ ਸੈੱਟ ਆ ਮਾੜਾ ਜਿਹਾ।
ਨਹੀਂ ਯਾਰ, ਬੰਦਾ ਘੈਂਟ ਹੈਗਾ।
ਬੰਦਾ ਘੈਂਟ ਆ। ਆਪਣੇ ਸ਼ੋਰ ਨੂੰ ਕਹਿੰਦਾ, ਆਪਣੇ ਸ਼ੋਰ ਨੂੰ ਕਹਿੰਦਾ ਇਹਨਾਂ ਨੇ।
ਤੇ ਪੀ ਲਓ ਚਾਹ, ਕੋਈ ਨਾ, ਚੱਲਦੇ ਆਂ। ਹਾਂ।
ਕਹਿੰਦਾ ਬਾਹਲਾ ਨਾ ਬੁਲਾਈਂ ਬੰਦੇ ਨੇ, ਕਹਿੰਦਾ ਮਿਸਤਰੀ ਕਹਿੰਦਾ ਦਵਾਈ ਚੱਲਦੀ ਹੈ, ਕਹਿੰਦਾ ਯਾਰ ਉਹ ਥੋੜਾ ਜਿਹਾ ਮੈਂ ਮੁੜ ਕੇ ਬੁਲਾਏ ਨਹੀਂ ਵਿਚਾਰੇ ਮੈਨੂੰ ਯਾਰ। ਮੁੜ ਕੇ ਨਹੀਂ ਕਿ ਚੌੜ ਕਰਦੇ ਤੇਰੇ ਨਾਲ ਕਹਿੰਦੇ।
ਠੀਕ ਹੈ।
ਉਹ ਡਰਦਾ ਬੁਲਾਉਂਦਾ ਮੈਨੂੰ ਤਾਂ ਭਰਾਵਾ।
ਖੈਰ ਚਾਹ ਤੁਸੀਂ ਚੰਗੇ ਥਾਂ 'ਚ ਬੈਠ ਕੇ ਪੀ ਰਹੇ ਹੋਗੇ।
ਹੋਰ।
ਬਾਥਰੂਮ ਦੇ ਅੰਦਰ ਲਪਾ ਰੱਖੀ ਤੂੰ ਹੀ।
ਹਵਾ ਨਹੀਂ ਲੱਗਦੀ ਗੱਗੂ ਆਂਹਦਾ।
ਹਾਂ।
ਹਵਾ ਨਹੀਂ ਲੱਗਦੀ ਕਹਿੰਦਾ।
ਮਹੀਨੇ ਚਾਹ ਪੀਣੇ ਦੇਖ।
ਬਸ ਮੈਂ ਵਗ ਹੀ ਜਾਵਾਂ ਨਾ। ਆਇਓ ਚੱਲਦੇ ਯਾਰ। ਭਰਦੇ ਗੋਰੀ ਕਰਾਂ ਨੱਕੋ ਨੱਕ, ਗੱਗੂ ਤਾਂ ਹੈ ਜਿਹੋ ਜਿਹਾ ਹੈਗਾ। ਗੱਲ ਕੀ ਹੋਣੀ ਸੀ, ਕਹਿੰਦਾ ਕਾਹਨੂੰ ਯਾਰ ਗੋਰੀ ਯਾਰ। ਆਖੇ ਮੈਂ ਤਾਂ ਸੀਮੈਂਟ ਰਲਾਈ ਜਾਨਾ ਗਾ। ਮਿਸਤਰੀ 11 ਹੀ ਗਏ ਸੀ ਨਾ ਬਾਈ?
ਹਾਂ, ਹਾਂ, ਹਾਂ।
ਚੈੱਕ।
ਆ ਗਈ।
ਹਾਂਜੀ।
ਜੋ ਲੋੜ ਪੈ ਗਈ ਤਾਂ ਦੱਸ ਦੀਂ।
ਕਾਹਦੀ, ਹੌਦ ਰੱਖਣ ਨੂੰ?
ਹਾਂ, ਹਾਂ।
ਚੱਲ ਦੇਖਦਾ, ਤੁਹਾਡਾ ਕਾਹਨੂੰ ਕੰਮ ਛਡਾਉਣਾ ਯਾਰ, ਮੈਂ ਤਾਂ ਊਂ ਆਇਆ ਸੀਗਾ।
ਨਾ ਰੇੜਾ ਹੈਗਾ?
ਹਾਂ, ਰੇੜਾ ਵੀ ਹੈਗਾ ਗਾ।
ਫਿਰ ਬਸ ਉਹ ਖੜਾ ਕਰਕੇ ਰੇੜਾ।
ਹਾਂ।
ਉਹਨਾਂ ਲੰਮਾ ਪਾ ਕੇ ਉਹਨੂੰ।
ਹਾਂ।
ਤੇ ਫਿਰ ਧਰ ਕੇ ਉਹ ਟੇਢਾ ਕਰਕੇ ਧਰ ਲਿਓ ਉੱਤੇ ਉਹਨੂੰ।
ਉਹ ਯਾਰ ਰੇੜੇ ਚੋਂ ਡੇਗ ਲਾਂਗੇ, ਊਂ ਰੱਖ ਲਾਂਗੇ।
ਮੈਂ ਮੇਰੇ ਨਾਲ ਨਹੀਂ।
ਚੱਲ ਵੇਖਦੇ ਆਂ, ਤੈਨੂੰ ਦੱਸਦੇ ਆਂ ਕੋਈ ਨਾ।
ਮੈਂ ਜੋੜ ਰੱਖ ਲਊਂ।
ਆ ਸਾਬਤਾ ਗੱਟਾ ਪਾਉਣਾ ਇਹ ਚ?
ਗੱਟਾ ਦੇ ਕੋਲ ਇਹ।
ਹਾਂ।
ਰੱਖ ਲਾਂਗੇ ਸੁੱਕਾ।
ਅੱਠ ਵਾਲਾ।
ਸੁੱਕਾ ਰੱਖ ਲਾਂਗੇ।
ਚੰਗਾ।
ਹੋਰ ਬਚ ਰਹੂਗਾ ਤੇ ਬਚਦਾ ਤਾਂ ਹੈ ਨਹੀਂ, ਮੈਨੂੰ ਪਤਾ। ਦਿਨ ਬਹੁਤ ਪਿਆ ਹੈ।
ਟਾਈਮ ਦੀ ਗੱਲ, ਗੱਲ ਕੰਮ ਦੀ ਹੈ।
ਆ ਕਿੱਧਰੋਂ ਜੱਬ ਜਿਹਾ ਕਰੀ ਜਾਂਦਾ ਵਿੱਚ ਓਏ। ਜੇ ਨਾ ਖਾਧਾ ਫੇਰ? ਤਾਂ ਕਿਧਰੇ ਪਰਾਲੀ ਵਾਲੀ ਗੱਠ ਰੱਖੀ ਬੈਠਾ ਵਿੱਚ ਇਹ ਕੋਤਰ ਨੂੰ ਦੋ ਲਿਆਇਆ ਸੀ ਓਏ।
ਰਾਤ ਨੂੰ ਥੱਲੇ ਛੱਡ ਦੂੰ ਸੁੱਕਾ, ਸਾਰੀ ਖਾਈ ਨੂੰ ਤੜਕੇ ਨੂੰ।
ਲੋਟ ਆ, ਉੱਧਰ ਧਿਆਨ ਰੱਖ ਲੈ ਕੋਈ ਨਾ। ਭਾਈ ਤਾਂ ਨਿਰਾ ਸੀਮੈਂਟ ਬਰੇਤੀ ਆ ਇਹ।
ਹੋਰ ਜੀ।
ਮਿਸਤਰੀ ਸਾਹਿਬ ਆ ਗਏ ਭਾਈ, ਇਹੀ ਸਲਾਹ ਦਿੰਦੇ ਸੀ ਕਿ ਰੇਹੜੀ 'ਚ ਪਾ ਕੇ ਇਹਨੂੰ ਹੌਦ ਨੂੰ ਧਰ ਕੇ ਪਿੱਛੇ ਉੱਥੇ ਧਰ ਦਿੰਨੇ ਆ।
ਰੇੜਾ ਅੱਗੋਂ ਖੜਾ ਕਰਨਾ ਪਊ ਇਹਨੂੰ। ਰੇੜਾ
ਚੱਕਿਆ ਦੱਬਿਆ ਨਹੀਂ ਜਾਣਾ, ਰੇੜਾ ਭਾਰੀ ਵਾਲਾ।
ਊਂ ਹੀ ਲੈ ਜਾਂਦੇ ਆ ਮਿਸਤਰੀ ਯਾਰ, ਰੋੜ੍ਹ ਕੇ।
ਆਏਂ ਰੋੜ੍ਹ ਕੇ ਨਹੀਂ ਆਏ ਨਾ, ਇਹਨੂੰ ਨਾਲ ਲਾ ਇਹਦੇ। ਆਏਂ ਨਾਲ ਲਾ ਕੇ ਇਹਨੂੰ। ਐਂ ਟੇਢਾ ਕਰੋ ਉੱਤੇ ਮੇਰੇ ਕਨੀ।
ਅੱਛਾ, ਠੀਕ ਹੈ।
ਲੋਟ ਆ ਭਾਈ, ਆ ਗਿਆ। ਓਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੈਂ? ਇਹਦੇ ਅੱਗੇ ਰੋੜੇ ਲਾਉਣੇ ਆ।
ਉਹ ਰੁੜ ਜੂ, ਰੁੜ ਜੂ ਕੋਈ ਨਾ।
ਬਸ ਲਾ ਲਵਾ ਬਈ ਉਹਨਾਂ ਯਾਰ।
ਸਾਰੇ ਨਹੀਂ ਲਾਉਂਦੇ।
ਅੱਛਾ ਲਾਓ।
ਇਕੱਠਾ ਕੀ ਲੱਗੇ?
ਚਲੋ।
ਜੇ ਭਾਈ ਲਾ ਪਾਸਤਾ।
ਚਲੋ।
ਬਚਾ ਦੇ ਵਜਣਾ ਬਈ।
ਉਧਰ ਉਧਰ ਆ ਮੇਰੇ ਕਨੀ।
ਹੈਂ?
ਅੱਗੇ ਨਾ ਉਰੇ ਆ ਜਾਓ, ਇਹ ਨੱਪਣਾ ਬੋਲ ਰਹੇ।
ਕਿਉਂ?
ਕੋਈ ਨਾ ਆ ਗੱਗੂ।
ਉਹ ਆ ਗਏ, ਦੋ ਜਣੇ ਆ ਗਏ।
ਦੱਬੇਗਾ ਤਾਂ ਫੇਰ ਹੀ ਧਰਾਂਗੇ।
ਹੈਂ?
ਦੱਬ ਲੇਗਾ।
ਕੰਮ ਇੱਥੇ ਪਿਆ ਸੀ, ਕਿੱਧਰ ਰੱਖਿਆ ਉਹ?
ਦੱਬ ਕਿੱਥੋਂ ਲੈ?
ਚੱਲ ਦੇਖੋ।
ਹੋ।
ਇੱਥੋਂ ਦਬਾਓ।
ਚਲੋ ਬਹੁਤ।
ਤੂੰ ਤਾਂ ਬੜੀ ਦੂਰ ਆ।
ਚਲੋ ਕਿਹਦਾ ਨੀਵਾਂ ਕਰੋ ਇਹਨੂੰ।
ਐ ਕਿੱਥੋਂ ਹੁੰਦਾ ਨੀ, ਮੈਂ ਨਾਲ ਲੱਗਣਾ ਪਊਗਾ।
ਨੀਵਾਂ ਕੌਣ ਦਾ ਭਾਰ ਵਾਲਾ।
ਆਟ ਨਹੀਂ ਯਾਰ, ਉਹ ਗਾਹ ਰੋੜੀ ਬਾਈ ਗਾਹ।
ਆਂਟ ਨਹੀਂ ਪਤਾ ਕਹਾਂ ਰੁੜ ਜੂ। ਰੁੜ ਜੂ ਆ। ਆ ਜਾਓ ਅੱਗੇ ਵਗ ਜਾ, ਅੱਗੇ।
ਦੇਖੋ।
ਅੱਗੇ ਵਗ ਜਾ। ਆਂਟ ਕੱਢ ਦਿਆਂਗੇ ਕੋਈ ਨਾ, ਬਰਾਬਰ ਤਾਂ ਕਰੋਗੇ ਨਾ।
ਨੀਵਾਂ ਕਰ, ਨੀਵਾਂ ਕਰ, ਜਾਵਾਂ ਨੀਵਾਂ ਬਾਹਰ ਕਰ, ਜਾਓ ਥੱਲੇ ਬਾਹਰ, ਨੀਵਾਂ ਥੱਲੇ। ਚੱਲ ਕਰੋ ਅੱਗੇ ਬਾਈ ਇਹਨੂੰ ਰੇੜੀ ਨੂੰ।
ਲੋੜੀ ਨਹੀਂ, ਆਪਾਂ ਹੀ ਬੈਗ ਲੈ ਜਾਂਦੇ।
ਓਏ ਤੇਰੀ ਬਲੌਕ ਦਾ ਵਿੱਚ ਹੀ ਲੈ ਜੂ।
ਹਾਂ,
ਬਸ ਹੁਣ ਨਹੀਂ ਆਉਣਾ।
ਅੱਗੇ ਰੱਖੀਏ ਮਾੜਾ ਜਿਹਾ।
ਵਿੱਚ ਕਰਕੇ
ਥੱਲੇ ਦੱਬ ਲਈਏ, ਥੱਲੇ ਦੱਬ ਲਈਏ, ਖੜ ਜਾ।
ਹਾਂ, ਥੱਲੇ ਉਹ ਕਰ, ਥੱਲੇ ਕਰ ਥੱਲੇ।
ਥੱਲੇ ਦੱਬ ਲਓ, ਥੱਲੇ ਦੱਬ ਲਓ।
ਫੱਟੇ 'ਚ ਨਹੀਂ ਅੜ ਰਿਹਾ, ਮਾੜਾ ਗੇੜਾ ਖਵਾ ਲਓ ਇੱਧਰ ਨੂੰ।
ਬਾਲਾ ਨਾ ਅੱਗੇ ਆ ਜੇ ਇਹ।
ਉਹ ਬਿੱਲ ਝੜ ਰਿਹਾ, ਬਿੱਲ ਚ।
ਨਹੀਂ ਆਉਂਦਾ। ਧੱਕਦੇ ਆਂ
ਬਿੱਲ ਝੜ ਰਿਹਾ।
ਐਂ ਕਮਾ, ਐਂ ਕਮਾ ਕੇ ਐਂ ਵਿੱਚ ਚੜ ਜਾ ਇਹਦੇ।
ਹਾਂ ਹਾਂ ਹਾਂ, ਬੋਝ ਕੇ।
ਇੱਥੇ ਖੜ ਜਾ, ਇੱਥੇ ਹੀ, ਇੱਥੇ।
ਬਾਲਾ ਨਾ ਅੱਗੇ ਤੜਕ ਜੇ।
ਚੱਲ ਅੱਗੇ ਕਰ ਨਾ, ਅੱਗੇ ਐ ਤੱਕ ਲਾ ਇੱਧਰ ਨੂੰ ਬਈ।
ਹਾਂ, ਖਿੱਚਾਂ।
ਆ ਤੇਰੇ ਕਿਹਨੂੰ ਖਿੱਚਾ ਬਾਬੇ, ਚੱਲ ਹਾਂ ਚੱਲ
ਉਧਰ ਪਿਆ ਉੱਥੇ ਤੇ ਲੱਗਿਆ। ਹੁਣ ਤਾਂ ਕੀ ਕਰੇਗਾ ਤੂੰ?
ਰਲਕੇ ਜੇ, ਰਲਕੇ ਜੇ, ਰਲਕੇ ਜੇ।
ਚੱਲ।
ਬਹੁਤ ਆ, ਫਿਰ ਉੱਧਰ ਵੀ ਲਾਉਣਾ ਪਊ।
ਨਹੀਂ, ਫਿਰ ਐ ਰੇੜਾ ਨਹੀਂ ਜਾਣਾ ਪਿੱਛੇ।
ਖੜ ਜਾ ਮਾੜਾ।
ਲਾਰ ਲਾਰ ਰੇੜਾ ਰੁੜਨਾ ਹੀ ਨਹੀਂ।
ਉਹ ਜਾਊਗਾ।
ਹਜੇ ਲਾਰ ਵਾਲਾ ਹੈ।
ਉਹ ਲਾ ਤਾਂ ਕੋਈ ਨਹੀਂ।
ਮਾੜਾ ਹੋਰ ਜ਼ੋਰ ਲਾਓ।
ਚਾਰ ਕੁ ਹੋਰ ਬਸ।
ਬਸ ਬਸ ਬਸ।
ਹੁਣ ਦੇਖੋ, ਇਹ ਡਿੱਗ ਨਾ ਜਾਵੇ ਮਗਰ ਕਿਤੇ।
ਹੁਣ ਹੋ ਗਿਆ। ਹੁਣ ਨਾ ਚੱਕਾ ਕਰ
ਆ ਆਂਟ ਕੱਢੀ, ਆਂਟ।
ਲਾ ਰਹੂਗਾ ਤਾਂ ਪੂਰੇ ਹੀ ਆ। ਉਹ ਥੱਲੇ ਕਰ, ਥੱਲੇ ਕਰ, ਅੱਗੇ ਹੋਰ ਕਰ ਨਾਲੇ
ਦੱਬ ਕੇ ਰੱਖੋ।
ਨਹੀਂ, ਕੁਛ ਨਹੀਂ ਹੁੰਦਾ, ਜਾਣ ਜਾਣ ਜਾਣ।
ਤੇ ਤੋੜ ਦੇ ਚੱਲ ਲਿਆ ਮੈਂ।
ਮੋੜਾਂਗੇ।
ਖੜੇ ਖੜੇ ਕਰ, ਚੱਲ ਐ ਕੱਢ ਦੇ ਆਂਟ।
ਨਾਲ ਦੇ ਨਾਲ ਫੁੱਟੂ ਥੱਲੇ ਵਗ ਗਿਆ ਜੀ।
ਲੈ ਬੈਗ ਲੈ ਇਹਨੂੰ।
ਮੈਂ ਕੀ ਲਿਆਵਾਂਗੇ?
ਚੱਲ ਲਿਆ ਹੋਰ ਇਹਨੂੰ।
ਉਹ ਇੱਧਰ ਲਾ ਦੇ ਰੋੜਾ।
ਹੋਰ ਕਰਨੀ, ਹੋਰ ਕਰਨੀ।
ਚਲੋ ਚਲੋ ਚਲੋ, ਇੱਥੇ ਰੱਖਦਾ ਕੋਈ ਨਾ।
ਹਾਂਜੀ, ਚੱਲ ਬਈ ਚਲੋ, ਚੱਲ ਬਈ ਚਲੋ, ਚਲੋ ਚਲੋ, ਨਹੀਂ ਕਰੋ ਮੇਰੇ ਥੋੜਾ।
ਵਾਲੀ ਘੱਟਾ ਤੇ
ਚਲੋ ਲਾਓ ਧੱਕਾ।
ਤੂੰ ਜ਼ੋਰ ਲਵਾ, ਕਿੱਧਰ ਗਿਆ ਓਏ?
ਹੋ ਆ ਗਿਆ, ਆ ਗਿਆ, ਆ ਗਿਆ।
ਉਰੇ ਆ ਗਿਆ।
ਰੋਕ ਰੋਕ ਰੋਕ।
ਗੋਰੀ ਢੱਕ ਕੇ ਲੈ ਗਿਆ ਭਾਈ।
ਗੇੜੇ ਜਾਵੇ ਅੱਗੇ।
ਰੋਕ।
ਹੋ ਚੱਲ, ਹੋ ਚੱਲ, ਬਸ।
ਹੋਰ ਮਾੜੇ ਹੋਰ ਕਰ ਲੈਣੇ ਆ, ਥੋੜਾ ਹੋਰ ਕਰ ਲਓ।
ਹੋਰ ਚਲੋ, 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 ਚਲੋ,
ਆਂਟ ਲਾ ਦੇ ਹੁਣ, ਆਂਟ ਲਾ ਦੇ ਓਏ। ਤਾਂ ਨਹੀਂ ਆਣ ਦਿੰਦੇ ਨੇ, ਆਣ ਦੀ ਭਾਰ ਲੈ ਲੈ।
ਚੱਲ ਖੜਾ ਕਰ ਧੱਕਾ, ਧੱਕਾ ਨੂੰ ਇਹ।
ਅੱਗੋਂ ਚੱਕੋ ਮਾੜੇ, ਹੌਲੀ ਹੌਲੀ, ਰੋਕ ਕੇ, ਰੋਕ ਕੇ, ਰੋਕ ਕੇ।
ਆਂਟ ਲਾ ਦੇ ਓਏ।
ਆਂਟ ਲਾਈ ਅੱਗੇ ਆਂਟ। ਦੋਨਾਂ ਪਾਸੇ ਲਾ ਦੇ ਆਂਟ, ਹਾਂ ਰੋੜਾ ਲਾ ਦੇ।
ਪਾਪਾ ਇੱਧਰ ਆਂਟ ਲਾਇਓ, ਆਂਟ ਪਰਲੇ ਪਾਸੇ ਆਂਟ ਲਾ ਦੋ।
ਆ ਪਿਆ ਤੇ ਚਲੋ ਚੜ ਜਾਓ ਤਾਂ।
ਆਏ ਨਾ, ਚਲੋ ਬਈ, ਚਲੋ ਤਾਂ।
ਆਏ ਕਰਤੀ ਹੈ।
ਹਾਂ,
ਸਾਰੇ ਇੱਕ ਮਿੰਟ।
ਟੂਟੀ ਇੱਧਰਲੇ ਪਾਸੇ ਆ, ਮਾੜਾ ਇੱਧਰੋਂ ਖਿੱਚੀ ਇੱਧਰੋਂ ਤਾਂ।
ਇਹ ਇੱਥੇ ਲਾ ਦੇ।
ਕੰਧ ਡੇਢ ਲਾ
ਕੰਧ 'ਚ ਵੱਜੂਗਾ ਹਲੇ ਮਾੜਾ ਜਿਹਾ ਇੱਧਰ ਖਿੱਚ ਲੈ। ਨਹੀਂ, ਇੱਧਰੋਂ ਇੱਧਰੋਂ
ਨਹੀਂ ਨਹੀਂ ਨਹੀਂ, ਐਂ ਖੜਾ ਕਰ ਲਓ, ਸਹੀ ਆ ਜੂ ਇਹ। ਟੁੱਟ ਜਾਓ ਕਿਹੜੇ ਪਾਸੇ ਦੀ?
ਇੱਧਰ ਆ ਟੂਟੀ।
ਟੂਟੀ ਤਾਂ ਫੇਰ ਘੁਮਾ ਲਾਂਗੇ। ਹੋਰ ਕਮਾਨ
ਟੂਟੀ ਤਾਂ ਫੇਰ ਘੁੰਮ ਜੂ, ਕੰਧ 'ਚ ਵੱਜੂਗੀ।
ਟੂਟੀ ਦਾ ਫੇਰ ਘਮਾਉਣਾ ਪਊ ਤੇ ਇਹ ਲਾ ਕੇ।
ਨਾ ਬਲਾ ਧਰ ਲਓ ਤਾਂ।
ਮਾੜਾ ਇਹਨੂੰ ਹੋਰ ਕਰ ਲੈ।
ਹੋਰ ਕਰ ਲਓ ਇੱਧਰ ਨੂੰ।
ਮਾਂ ਖੜਾ ਕਰ ਲਓ ਇਹਨੂੰ।
ਚਲੋ ਲਾਓ, ਚੜੋ, ਇੱਕ ਜਣਾ ਹੋਰ ਚੜ ਜਾਓ।
ਮਾਂ ਹੱਥ। ਚਲੋ ਹੁਣ ਡਰੋ ਨਾ, ਇੱਧਰ ਲਾ ਰੱਖੀ ਨੂੰ, ਇੱਟ ਲਾ ਰੱਖੀ ਥੱਲੇ ਉਹਦੇ।
ਤੇ ਉਧਰ ਵੀ ਲਾਉਣ ਵਾਲੀ ਥੱਲੇ ਦੋ ਇੱਟਾਂ, ਉਹਦੇ ਵੀ ਲਾਉਣ ਵਾਲੀਆਂ ਸੀਗੀਆਂ।
ਇੱਟ ਥੱਲੇ ਮੈਂ ਲਾ ਰੱਖੀ ਉਹਦੇ।
ਆਜੋ, ਇੱਕ ਅੱਧਾ ਜਾਣਾ ਹੋਰ।
ਜਾ ਕੇ ਤੂੰ ਚੜ,
ਤੂੰ ਲਾਈ ਦੋ ਇੱਟਾਂ ਉਹਦੇ।
ਹੈਪੀ ਗੱਗੂ ਚੱਲ।
ਚੜ ਜਾ, ਚੜ ਜਾ ਗੱਗੂ ਨੂੰ ਚੜਾ, ਗੱਗੂ ਨੂੰ।
ਨਾ ਰਸੇ ਬਹੁਤ ਹੈ।
ਲੋੜ ਹੀ ਰੱਸੇ ਦੀ ਐ ਚਲੋ ਭਾਈ ਲਾ
ਇੱਧਰ ਵਾੜ ਲਓ। ਨਹੀਂ ਭਾਈ। ਹੌਲੀ ਹੌਲੀ ਚਲੋ।
ਚਲੋ ਬੋਝ ਕੇ।
ਰੇੜੀ ਫੜ ਕੇ ਰੱਖਿਓ ਤੁਸੀਂ।
ਡਰੋ ਡਰੋ।
ਛੱਡਦਾ ਮਾੜਾ ਜਿਹਾ।
ਓਏ, ਇੱਧਰ ਕਿੱਧਰ ਕਰੀ ਟੂਟੀ ਆ ਗਈ ਇੱਧਰ।
ਟੂਟੀ ਤਾਂ ਆਜੂ, ਕੋਈ ਨਹੀਂ, ਕੋਈ ਨਹੀਂ, ਕੋਈ ਫੋਰ ਲਾਂਗੇ ਟੂਟੀ।
ਟੂਟੀ ਦਾ ਦੁਬਾਰੇ ਫੋਰਨੀ ਪਊ, ਉੱਧਰ ਲੱਗ ਗਈ ਕੰਧ ਚ।
ਬਸ।
ਤੁਸੀਂ ਐਂ ਕਰੋ, ਹੁਣ ਥੱਲੇ ਉਤਰੋ ਰੇੜੀ ਚੋਂ, ਰੇੜੀ ਚੋਂ ਥੱਲੇ ਉਤਰੋ।
ਉਹ 15 ਲੱਗ ਗਿਆ ਉਧਰ ਕਾਲਜ ਨਾਲ।
ਰੇੜੀ ਗਾਂ ਕਰੋ।
ਉਹ ਨਾਲ ਹੀ ਹੋਊਗਾ ਰੇੜੀ ਦੇ ਥੱਲੇ ਉੱਤੇ ਲਾਉਣਾ।
ਰੇੜੀ ਲੈ।
ਰੁਕ ਜਾ, ਰੁਕ ਜਾ।
ਖੜ ਜਾ, ਖੜ ਜਾ, ਰੇੜੀ ਤੇ।
ਚੈੱਕ, ਰੇੜੀ ਕੱਢ ਲਓ।
ਗਾਂ ਕੇ ਚਲੋ।
ਆਟਾ ਕੱਢੋ,
ਚਲੋ
ਆਂਟ ਲਾ
ਆਟਾ, ਆਟਾ ਕੱਢੋ ਤੇ
ਗਾਂ ਕਰੋ।
ਖੜ ਜਾਓ।
ਆਟਾ ਤਾਂ ਕੱਢਣਾ ਸੀ।
ਕਰ ਦੇ ਬਾਈ, ਕਰ ਦੇ ਬਾਈ।
ਕੱਢਤੀ, ਚਲੋ।
ਚੱਲ ਬਾਈ, ਚੱਲ।
ਤਕੜਾ ਮਿਸਤਰੀਆ ਤੂੰ ਯਾਰ।
ਆ ਕੀ ਸੀ ਓਏ?
ਨਹੀਂ ਟੁੱਟ ਜਾਂਦਾ ਬਾਈ, ਉਹ ਨਹੀਂ ਹੁੰਦਾ ਸੀਗਾ।
ਹਾਂ, ਉਹ ਕਿੱਥੇ ਚੜਦਾ ਸੀ ਇੱਥੇ ਥੜੇ 'ਚ, ਤੇ ਭਾਈ ਮਿਸਤਰੀ ਨੇ ਸਕੀਮ ਲਾ ਕੇ ਚੜਵਾਤਾ।
ਪਾਰ ਕੀਤਾ।
ਪਾਪਾ ਵੀ ਇਹੀ ਸਕੀਮ ਦੱਸੀ ਜਾਂਦੇ ਸੀਗੇ। ਮੈਂ ਕਿਹਾ ਮਿਸਤਰੀ ਵੀ ਭਾਈ ਐਂ ਕਹਿੰਦੇ ਸੀਗੇ ਤੇ ਸਿਆਣੇ ਬੰਦੇ।
ਨਾ ਨਾ, ਟੂਟੀ ਨੂੰ ਹੱਥ ਨਹੀਂ।
ਟੂਟੀ ਦਾ ਉੱਥੇ ਟੂਟੀ ਵਾਲਾ ਥਾਂ।
ਨਾ ਨਾ,
ਆਏ ਘੁਮਾਓ ਇਹਨੂੰ, ਕਿਵੇਂ ਘੁਮਾਓ ਹੁਣ?
ਇਹਨੂੰ ਤਾਂ ਤੱਕ ਤਾਹਾਂ ਤੁਹਾਂ ਵੀ ਹੱਥ ਪਾਉ ਨੇ ਤੇ ਹਾਂ।
ਇਹ ਆਏ ਪਾਓ ਹੱਥ ਬਈ, ਚਲੋ
ਹਾਂ, ਹੌਲੀ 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 ਲੋਟ ਆਊਗਾ ਇਹ।
ਹੌਲੀ ਹੌਲੀ ਕੱਚਾ ਨਾ ਇਹ ਭਾਈ ਮਸਾਲਾ।
ਚਲੋ।
ਟੁੱਟ ਇੱਥੇ ਬੱਲੇ ਬੱਲੇ ਬੱਲੇ।
ਉਰੇ ਨਾ ਬਾਹਲਾ ਕਰ ਲਿਓ।
ਨਾ ਗੋਲੀਆਂ ਤਾਂ ਸਿੱਧਾ ਹੋ ਜਾਊਗਾ।
ਐ ਕਰੋ, ਆਏ ਨੂੰ
ਮੈਂ ਖਿੱਚੂਗਾ ਇਹਨੂੰ।
ਇਹ ਟੂਟੀ ਨੂੰ ਹੱਥ ਪਾ।
ਇਕੱਠੇ ਜ਼ੋਰ ਲਾਇਆ ਕਰੋ। ਇੱਧਰ ਨਾ ਜੇ ਬਾਹਲਾ।
ਇੱਥੇ
ਬਸ ਹੁਣ ਧੱਕੋ ਪਰਾਂ ਨੂੰ।
ਪਰਾਂ ਨੂੰ
ਇੱਥੋਂ ਖਿੱਚੋ ਗੱਗੂ, ਇੱਥੋਂ ਖਿੱਚ।
ਗੱਗੀ, ਇਹ ਬਾਬੇ ਬਸ ਤਾਂ ਧਰਨੇ ਬਾਈ ਯਾਰ।
ਪਾਪਾ ਹੋਰ ਕੱਢ ਦੇ।
ਗੱਗੀ ਬਾਬਾ ਤਾਂ ਧਰ ਦੇ, ਕੋਲੇ ਧਰ ਕੇ ਬਾਈ।
ਇੱਧਰ ਦੀ
ਇਹ ਪਰਾਂ ਜਿਹੜੇ ਕੋਠੇ ਤੇ ਯਾਰ, ਸੱਪਾ ਘਰ ਬਣਾ ਰੱਖਿਆ ਹੈ। ਹੋਰ ਕਾ ਗਰਮੀ ਆਉਂਦੀ ਅੱਗੇ ਤੇ ਵਿੱਚ ਵੜ ਕੇ ਵਾਇਆ ਕਰਨਗੇ ਕੀ ਰੇਚ।
ਖਿੱਚੇ ਨੂੰ।
ਉਹ ਇਹ ਤਾਂ ਊਂ ਰੱਖੇ ਸੀਗੇ ਜਿੰਨਾ ਚਿਰ ਹੌਦ ਨਹੀਂ ਧਰਦੇ।
ਉਹ ਰੱਖੇ ਬਣਾ ਲੈ ਚੌਲਾਂ ਨੂੰ।
ਹੋਰ ਤਾਂ ਧਰ ਲੈ ਯਾਰ। ਲੈ
ਚਲੋ ਇਕੱਠੇ ਜ਼ੋਰ ਲਾਉਂਦੇ ਨਹੀਂ।
ਐ ਲੈ ਚੱਲ ਚਲੋ।
ਐ ਹੌਲੀ।
ਹੁਣ ਘੁਮਾ ਫਿਰ।
ਚੈੱਕ, ਪਾਣੀ ਵਾਲਾ ਹੌਦ ਟਿਕਾਣੇ ਰੱਖ ਕੇ ਰੱਖਤਾ ਤੇ ਪਰ ਟੂਟੀ 'ਚ ਪਾਣੀ ਨਹੀਂ ਆਇਆ, ਇਸ ਕਰਕੇ ਡਮ ਡਮ ਖਾਲੀ ਬੋਲਦਾ ਇਹ। ਤੇ ਥੱਲੇ ਮਾਤਾ ਨੇ ਬਾਲਟੀ ਵੀ ਰੱਖੀ ਪਈ ਆ ਬੋਣੀ ਕਰਨ ਵਾਸਤੇ।
ਹੁੰਦੀ ਹੁੰਦਾ ਹੀ ਆਇਆ, ਹੁੰਦਾ ਹੀ ਆਇਆ ਗਿਆ ਆਪਣੇ ਨਾਲ ਜਿੱਦੇ ਆਏ।
ਹੈਂ, ਪਰਸੋਂ ਦਾ ਇਹ ਖਾਲੀ ਕਰ ਲਿਆ ਸੀ, ਪਹਿਲਾਂ ਇੱਥੇ ਪਈ ਭਰ ਲੈਂਦੇ ਸੀ, ਉਰੇ ਪਿਆ ਸੀ ਤੇ ਚੱਲ ਕੰਮ ਦੇ ਜਾਂਦਾ ਸੀਗਾ ਇੱਕ ਦੋ ਦਿਨ।
ਹੁਣ ਵਧੀਆ ਆਰਾਮਦਾਰੀ ਹੋ ਗਈ।
ਹੁਣ ਚੱਲ ਇਸ ਕੂੰਜੇ 'ਚ ਸਾਈਡ ਜੀ ਤੇ ਰੱਖਤਾ ਤੇ ਚੱਲ ਇਸ ਗੱਲੋਂ ਨਜ਼ਾਰਾ ਹੋ ਗਿਆ ਇੱਥੋਂ। ਹਾਂ ਮੰਮੀ, ਰੋਟੀ ਖਾਣੀ ਆ। ਤੇ ਇੱਥੋਂ ਪਾਣੀ ਦਾ ਨਿਕਾਸ ਇਸ ਤਰ੍ਹਾਂ ਕਰਤਾ। ਤੇ ਸਮਾਂ ਹੋ ਗਿਆ ਪਤਾ ਨਹੀਂ 6 ਵਜੇ ਦੇ ਲਵੇ ਹੋਊਗਾ ਨਾ ਮੰਮੀ, ਹਾਂ, 5:45, 6 ਵਜੇ ਦੇ ਲਵੇ ਹੋਊਗਾ।
ਬਸ ਇੰਨਾ ਕੀ ਹੋਊਗਾ।
ਪ੍ਰਸ਼ਾਦਾ ਪਾਣੀ ਛਕਣਾ ਆ, gym ਦੀ ਡਿਊਟੀ ਤੇ ਵਗ ਜਾਣਾ ਉਹਨਾਂ ਵਿੱਚ ਦੀ। ਤੇ ਖੈਰ ਹਾਂ,
ਆ ਤੂੰ ਕਾਬੂ ਖਿੱਚ ਲੈ ਬੰਦੇ ਮੂਲੀ ਦਾ ਕਾਬੂ ਆਈ ਆ।
ਮੱਝਾਂ ਬੰਨ੍ਹਦੀਆਂ ਅੰਦਰ ਤੇ ਆਹ ਬੱਚੀ ਸਾਡੀ ਥੋੜ੍ਹੀ ਜਿਹੀ ਖਿੱਚ ਧੂ ਕਰਦੀ ਹੁੰਦੀ ਆ ਤੇ ਫਿਰ ਮਾਤਾ ਤੋਂ ਲੋਟ ਨਹੀਂ ਆਉਂਦੀ ਤੇ ਇਹ ਫਿਰ ਲੱਗ ਲਗਾ ਕੇ ਸਾਨੂੰ ਬੰਨ੍ਹਣੀ ਪੈਂਦੀ ਆ। ਗਾਂ ਸਾਡੀ ਠੀਕ ਆ, ਨਰਮ ਆ, ਗਾਂ ਨੇ ਕਦੇ ਅੱਜ ਤੱਕ ਛੜ ਵੀ ਨਹੀਂ ਚਲਾਈ ਗੀ। ਤੇ ਮੰਮੀ ਕਈ ਵਾਰੀ ਬਿਨਾਂ ਨਿਆਣੇ ਤੋਂ ਵੀ ਧਾਰ ਕੱਢ ਲੈਂਦੇ ਹੁੰਦੇ ਆ ਗਾਂ ਦੀ।
ਹੋਰ ਇੱਕ ਦਿਨ ਮੈਂ ਤਾਂ ਧਾਰ ਚੋ ਕੇ ਜਾ ਰਿਹਾ, ਮੈਂ ਕਿਹਾ ਬੂਹਾ ਤਾਂ ਨਿਆਣੇ ਦੀ ਪਾਇਆ ਇਹਦੇ ਮੇਰੇ ਜਾ ਗੱਲ।
ਹਾਂਜੀ, ਤੇ ਖੈਰ ਕੱਲ੍ਹ ਜਿਹੜੀ ਬਾਤ ਪਾਈ ਸੀਗੀ, ਗੁਠਲੀ ਨਾ ਬੀਜ ਵੇਖਿਆ, ਹਰ ਮੌਸਮ ਵਿੱਚ ਵੇਖਦਾ ਵੇਖਿਆ, ਵੀ ਦੱਸੋ ਕਿਹੜਾ ਫਲ ਆ, ਤੇ ਉਸ ਦਾ ਬਈ ਸਹੀ ਉੱਤਰ ਸੀਗਾ ਕੇਲਾ, ਬਨਾਨਾ। ਤੇ ਬਹੁਤ ਸਾਰੇ ਵੀਰਾਂ ਭੈਣਾਂ ਨੇ ਉੱਤਰ ਦਿੱਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਅੱਜ ਨਵੀਂ ਬਾਤ ਕੋਈ ਨਹੀਂ ਪਾਉਂਦੇ ਤੇ ਉਹਦਾ ਕਾਰਨ ਕੀ ਹੈ ਉਹ ਤੁਹਾਨੂੰ ਮੈਂ ਕੱਲ੍ਹ ਨੂੰ ਦੱਸੂੰਗਾ। ਤੇ ਕੱਲ੍ਹ ਵਾਲੇ ਵਲੌਗ 'ਚ ਫਿਲਹਾਲ ਪ੍ਰਸ਼ਾਦਾ ਪਾਣੀ ਛਕ ਕੇ ਦੁਬਾਰੇ ਜਾਣਾ gym ਦੀ ਡਿਊਟੀ ਤੇ। ਤੇ ਇੰਨਾ ਕੁ ਸੀ ਆਪਣਾ ਅੱਜ ਦਾ ਵਲੌਗ, ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦੱਬ ਜਿਓ ਜਾਂਦੇ ਜਾਂਦੇ, ਤੇ ਨਾਲ ਹੀ ਨਵੇਂ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਲਾਜ਼ਮੀ ਕਰ ਲਿਓ ਪੇਜ ਨੂੰ। ਤੇ ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ।
ਕੀ ਕਰੀਏ?
ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਹੋ ਸਕੇ ਤਾਂ ਅੱਗੇ ਦੋਸਤ ਮਿੱਤਰਾਂ ਨੂੰ ਅੱਗੇ share ਜ਼ਰੂਰ ਕਰ ਦਿਓ ਵੀਡੀਓ, ਇੱਕ ਇੱਕ ਜਣਾ ਇੱਕ ਜਣੇ ਨੂੰ ਲਾਜ਼ਮੀ share ਕਰਿਓ। ਤੇ ਬਸ ਬੇਨਤੀ ਆ, ਜੁੜੇ ਰਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।